ਨਾਲ ਹੀ ਸਤਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਆਪਾਂ ਕੱਲ ਵੀ ਸਤਿਕਾਰਯੋਗ ਬਾਬਾ ਜੀ ਪਾਸੋਂ ਧੰਨ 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 ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਇਤਿਹਾਸ ਅਮਰ ਕਥਾ ਸਰਵਣ ਕੀਤੀ ਆ। ਰਾਣੀ ਮੈਣੀ ਦਾ ਵੀ ਇਤਿਹਾਸ ਆਪਾਂ ਸਰਵਣ ਕੀਤਾ। ਜਦ ਗੁਰੂ ਕਲਗੀਧਰ ਪਾਤਸ਼ਾਹ ਦੇਰ ਨਾਲ ਰਾਣੀ ਮੈਣੀ ਨੂੰ ਦਰਸ਼ਨ ਦੇ ਕੇ ਘਰ ਪਹੁੰਚੇ, ਮਾਤਾ ਗੁਜਰ ਕੌਰ ਪੁੱਛਦੀ ਆ, ਪੁੱਤਰ ਲੇਟ ਕਿਉਂ ਹੋ ਗਏ? ਤੇ ਗੁਰੂ ਸਾਹਿਬ ਕਹਿ ਰਹੇ ਆ, ਮਾਤਾ ਜੀ ਅੱਜ ਮੈਂ ਦੋ ਮਾਵਾਂ ਬਣਾ ਕੇ ਆਇਆ। ਤੇ ਮਾਤਾ ਗੁਜਰ ਕੌਰ ਕਹਿੰਦੀ, ਮਾਂ ਤਾਂ ਇੱਕ ਹੁੰਦੀ ਹੈ, ਦੋ ਕਿੱਦਾਂ? ਕਹਿੰਦੇ ਮਾਂ ਅੱਖਾਂ ਤਾਂ ਦੋ ਹੁੰਦੀਆਂ ਪਰ ਦਿਖਦੀਆਂ ਇੱਕ ਨੂੰ ਆ, ਇਸ ਕਰਕੇ ਮੈਂ ਦੋ ਮਾਵਾਂ ਬਣਾਈਆਂ। ਤੇ ਗੁਰੂ ਸਾਹਿਬ ਦਾ ਜਦੋਂ ਅਨੰਦਪੁਰ ਸਾਹਿਬ ਆਉਣਾ ਹੋਇਆ ਤੇ ਰਾਣੀ ਮੈਣੀ ਤੇ ਤੇ ਉਹਨਾਂ ਦੇ ਘਰੋਂ ਰਾਜਾ ਫਤਿਹ ਚੰਦ ਮੈਣੀ ਸਾਹਮਣੇ ਖੜੋਗੇ। ਮਾਂ ਸਾਹਮਣੇ ਖੜ ਗਈ, ਪੁੱਤਰ ਤੂੰ ਵਾਅਦਾ ਤਾਂ ਕਰ ਚੱਲਿਆ, ਹੁਣ ਤੇਰੇ ਬਗੈਰ ਰਹਿਣਾ ਕਿੱਦਾਂ ਹੋਏਗਾ? ਜਾਣਾ ਤਾਂ ਤੁਹਾਡਾ ਅਟਲ ਹੈ, ਪਰ ਹੁਣ ਆਪ ਜੀ ਦੇ ਦਰਸ਼ਨ ਕਿੱਦਾਂ ਕਰਾਂਗੇ? ਤੇ ਸਤਿਗੁਰਾਂ ਨੇ ਕਿਹਾ ਸੀ, ਮਾਂ ਜਿੰਨਾ ਚਿਰ ਤੁਸੀਂ ਸਰੀਰ ਕਰਕੇ ਰਹੋਗੇ। ਇਹ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਦਾ ਪ੍ਰਵਚਨ ਆ। ਉਹ ਪ੍ਰਵਚਨ ਕਰਦੇ ਹੁੰਦੇ ਸੀ, ਕਹਿੰਦੇ ਜਿੰਨਾ ਚਿਰ ਰਾਣੀ ਮੈਣੀ ਤੇ ਰਾਜਾ ਫਤਿਹ ਚੰਦ ਮੈਣੀ ਰਹੇ, ਗੁਰੂ ਕਲਗੀਧਰ ਪਾਤਸ਼ਾਹ ਸਰੀਰ ਕਰਕੇ ਦਰਸ਼ਨ ਦਿੰਦੇ ਰਹੇ ਤੇ ਰੋਜ਼ ਉਹਨਾਂ ਦਾ ਭੋਜਨ ਵੀ ਛਕਦੇ ਸੀ। ਤੇ ਸਤਿਗੁਰਾਂ ਨੇ ਕਿਹਾ ਸੀ, ਮਾਂ ਤੂੰ ਪ੍ਰਸ਼ਾਦ ਤਿਆਰ ਕਰਕੇ ਰੱਖੀ, ਅਸੀਂ ਰੋਜ਼ ਤੇਰੇ ਦਰਸ਼ਨ ਵੀ ਕਰਾਂਗੇ, ਤੇਰਾ ਭੋਜਨ ਵੀ ਛਕਾਂਗੇ। ਸਤਿਗੁਰ ਜਦੋਂ ਵਾਅਦਾ ਕਰਦੇ ਆ, ਵਾਅਦਾ ਖਿਲਾਫੀ ਅਸੀਂ ਕਰਦੇ ਆ, ਸਤਿਗੁਰ ਨਹੀਂ ਕਰਦਾ। ਇਹੀ ਤੇ ਸਾਡੇ ਤੇ ਸਤਿਗੁਰ 'ਚ ਫਰਕ ਹੈ। ਤੇ ਸਤਿਗੁਰ ਜਿੰਨਾ ਚਿਰ ਉਹ ਰਹੇ ਸਰੀਰ ਕਰਕੇ ਦਰਸ਼ਨ ਵੀ ਦਿੰਦੇ ਰਹੇ, ਭਾਵੇਂ ਸਤਿਗੁਰ ਅਨੰਦਪੁਰ ਸਾਹਿਬ ਆ ਗਏ। ਤੇ ਸਤਿਗੁਰ ਬਾਣੀ 'ਚ ਵੀ ਕਹਿੰਦੇ ਨੇ, ਬ੍ਰਹਮ ਗਿਆਨੀ ਕਾ ਸਗਲ ਕਾਰ, ਸਤਿਗੁਰ ਚਾਹਣ ਕੁਝ ਵੀ ਕਰ ਸਕਦੇ ਆ। ਤੇ ਅੱਜ ਤੱਕ ਵੀ ਪਟਨਾ ਸਾਹਿਬ ਪ੍ਰਸ਼ਾਦ ਪਹਿਲਾਂ ਵਰਤਾਇਆ ਜਾਂਦਾ, ਬਾਅਦ ਵਿੱਚ ਰਹਿਰਾਸ ਸਾਹਿਬ ਦਾ ਪਾਠ ਹੁੰਦਾ। ਇਹ ਹੈ ਸਤਿਗੁਰ ਦੀ ਕਰਨੀ ਦਾ ਫਲ। ਜਦੋਂ ਸਤਿਗੁਰ ਦੇ ਦਰ ਤੇ ਅਸੀਂ ਹੋ ਜਾਂਦੇ ਆ ਨਾ, ਫਿਰ ਸਤਿਗੁਰ ਆਪਣੇ ਸਿੱਖ ਨੂੰ ਆਪਣਾ ਬਣਾ ਲੈਂਦਾ। ਸਤਿਗੁਰ ਸਭ ਕੁਝ ਦੇ ਦਿੰਦਾ ਆਪਣੇ ਸਿੱਖ ਨੂੰ ਜਦੋਂ ਕਿਰਪਾ ਹੋ ਜਾਂਦੀ ਆ। ਸਾਡੇ ਤੇ ਕਿਰਪਾ ਹੋ ਜਾਏ, ਇਸ ਕਰਕੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਤੇਈ ਦਿਨ ਦਾ ਸਮਾਗਮ ਸਾਡੇ ਲਈ ਆ। ਸਾਡੀ ਵੀ ਪ੍ਰੀਤ ਸਾਡੇ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਹੋ ਜਾਏ। ਬਾਬਾ ਜੀ ਨੇ ਕੀਰਤਨ ਸ਼ੁਰੂ ਕਰਨਾ, ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ, ਬੋਲੇ ਸੋ ਨਿਹਾਲ। ਆਓ ਜੀ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।